ਸਗਲੀ ਚਿੰਤ ਮਟਾਈ। ਧੁਰ ਕੀ ਬਾਣੀ ਦਾ ਭਾਵ ਗੁਰਮੁਖ ਪਿਆਰਿਓ, ਧੁਰ ਦਰਗਾਹ ਦੇ ਵਿੱਚੋਂ, ਸੱਚਖੰਡ ਦੇ ਵਿੱਚੋਂ ਇਲਾਹੀ ਬਾਣੀ, ਖਸਮ ਕੀ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਜਿਹੜੀਆਂ ਸਾਨੂੰ ਚਿੰਤਾਵਾਂ ਲੱਗੀਆਂ ਹੋਈਆਂ ਨੇ, ਸਾਨੂੰ ਰੋਗ ਲੱਗੇ ਹੋਏ ਨੇ, ਉਹਨਾਂ ਨੂੰ ਦੂਰ ਕਰਨ ਵਾਸਤੇ ਸਾਨੂੰ ਸਰੀਰ ਤੌਰ ਤੇ ਜਿਹੜੇ ਰੋਗ ਨੇ ਉਹ ਵੀ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਸਾਡੇ ਪਾਪ ਖੰਡਨ ਹੁੰਦੇ ਨੇ। ਸਤਿਗੁਰਾਂ ਦੀ ਬਾਣੀ ਸੱਚ ਫਰਮਾਨ ਦਿੰਦੀ ਹੈ, ਸੁਣ ਕੇ ਵੇਖ ਲੈ ਗੁਰਾਂ ਦੀ ਬਾਣੀ, ਦੁੱਖੜਿਆਂ ਦਾ ਨਾਸ ਹੋ ਜਾਊਗਾ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅੱਠ ਸੱਠ ਕਾ ਇਸਨਾਨ, ਸੁਣਿਆ ਪੜ ਪੜ ਪਾਵੈ ਮਾਨ, ਸੁਣਿਆ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਦੇਖੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ, ਇੱਕ ਇੱਕ ਅੱਖਰ ਸਤਿਗੁਰਾਂ ਦੀ ਬਾਣੀ ਦਾ ਸਾਡੇ ਭਲੇ ਵਾਸਤੇ ਹੈ। ਸਾਡੇ ਜੀਵਨ ਦੀ ਜੋ ਜ਼ਿੰਦਗੀ ਦੀ ਸਾਡੀ ਆ ਰਫ਼ਤਾਰ ਚੱਲਦੀ ਹੈ, ਜੀਵਨ ਦੀ ਜ਼ਿੰਦਗੀ ਚੱਲਦੀ ਹੈ, ਇਹਦੇ ਭਲੇ ਵਾਸਤੇ ਹੈ। ਭਾਈ ਤੂੰ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪ, ਸਿਮਰਨ ਕਰ, ਫੇਰ ਸਮਾਂ ਬਤੀਤ ਕਰ। ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਪਾਣੀ ਕਰ, ਇਸ਼ਨਾਨ ਪਾਣੀ ਕਰਕੇ ਸਤਿਗੁਰਾਂ ਦੇ ਦਰਬਾਰ ਸਾਹਿਬ ਦੀ ਹਾਜ਼ਰੀ ਭਰ, ਬਾਣੀ ਸੁਣ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਸਾਹਿਬ ਦੇ ਵਿੱਚ ਬਾਣੀ ਦੇ ਪ੍ਰਭਾਵ ਚੱਲਦੇ ਨੇ। ਸੰਧਿਆ ਵੇਲੇ ਵੀ ਬਾਣੀ ਪੜ੍ਹਦੇ ਨੇ ਗੁਰੂ ਦੇ ਸਿੱਖ, ਅੰਮ੍ਰਿਤ ਵੇਲੇ ਵੀ ਬਾਣੀ ਪੜ੍ਹਦੇ ਨੇ। ਸਦਾ ਵਾਸਤੇ ਜਪਾ ਜਾਪ ਚੱਲਦੇ ਰਹਿੰਦੇ ਨੇ ਸਤਿਗੁਰਾਂ ਦੀ ਬਾਣੀ ਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੀ ਇੱਕ ਇੱਕ ਪੰਕਤੀ ਸਾਡੇ ਜੀਵਨ ਦੇ ਆਧਾਰ ਵਾਸਤੇ ਹੈ, ਸਾਡੇ ਭਲੇ ਵਾਸਤੇ ਹੈ। ਆਪਾਂ ਪਿਛਲੇ ਐਤਵਾਰ ਸਾਖੀ ਪ੍ਰਸੰਗ ਸ਼ੁਰੂ ਕੀਤਾ ਸੀ, ਬਾਬਾ ਜੀ ਆ ਗਏ ਸੀ, ਉਹ ਪੂਰਾ ਨਹੀਂ ਹੋਇਆ ਸੀ, ਕਿਉਂ ਬਾਬਾ ਜੀ ਦਾ ਸਮਾਂ ਸੀ, ਕੀਰਤਨ ਕੀਤਾ ਜਿਨ੍ਹਾਂ ਨੇ। ਕਿਉਂ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਬੁਦਬੁਦਾ ਹੁੰਦਾ ਵੀ ਮੈਂ ਸਾਖੀ ਆ ਜੋ ਗੁਰੂ ਘਰ ਦੇ ਫਰਮਾਨ ਨੇ, ਉਹ ਕਿਸੇ ਢੰਗ ਦੇ ਨਾਲ ਆਪਾਂ ਸੁਣਾ ਦਈਏ, ਸੰਗਤਾਂ ਦੇ ਪੱਲੇ ਪੈ ਜੇ ਕੁਛ। ਪਰ ਇਹ ਸਤਿਗੁਰਾਂ ਦੇ ਖਜ਼ਾਨੇ ਇੰਨੇ ਨੇ, ਮਹਾਰਾਜ ਦੀ ਬਾਣੀ ਦੇ ਖਜ਼ਾਨੇ, ਕਥਾ ਫਰਮਾਨ ਇੰਨੇ ਖਜ਼ਾਨੇ ਨੇ ਸਤਿਗੁਰਾਂ ਦੀ ਬਾਣੀ ਦੇ, ਅਸੀਂ ਪੜ੍ਹਦੇ ਪੜ੍ਹਦੇ ਗੁਰਮੁਖ ਪਿਆਰਿਓ ਆਪ ਮੁੱਕ ਜਾਵਾਂਗੇ, ਪਰ ਸਤਿਗੁਰਾਂ ਦੀ ਬਾਣੀ ਨਹੀਂ ਮੁੱਕ ਸਕਦੀ, ਇਤਿਹਾਸ ਨਹੀਂ ਮੁੱਕ ਸਕਦਾ। ਇਹ ਬਹੁਤ ਡੂੰਘਾਈ ਦੇ ਵਿੱਚ ਗੁਰਮੁਖ ਪਿਆਰਿਓ ਸਤਿਗੁਰਾਂ ਨੇ ਸਾਨੂੰ ਬਾਣੀ ਦੇਤੀ। ਇਹਨੂੰ ਪੜ੍ਹ ਕੇ ਅਸੀਂ ਨੇ ਮੁਕਤ ਹੋਣਾ ਹੈ, ਅਸੀਂ ਆਪਦੇ ਜੀਵਨ ਤੇ ਚਾਨਣਾ ਪਾਉਣਾ ਹੈ। ਇਹ ਬੰਦੇ ਤੂੰ ਕੀ ਕਰਨ ਵਾਸਤੇ ਆਇਆ ਸੰਸਾਰ ਦੇ ਵਿੱਚ, ਕੀ ਕਰਦਾ ਫਿਰਦਾ ਹੈ? ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਕਹਿੰਦੇ ਜਿੰਨਾ ਚਿਰ ਤੇਰੇ ਅੰਦਰ ਸਾਹ ਚੱਲਦਾ ਨਾ, ਕਹਿੰਦੇ ਓਨਾ ਚਿਰ ਤੂੰ ਵਾਹਿਗੁਰੂ ਦਾ ਨਾਮ ਜਪ। ਕਰ ਬੰਦੇ ਤੂੰ ਬੰਦਗੀ, ਬੰਦਾ ਆਈ ਬੰਦਗੀ ਕਰਨ ਵਾਸਤੇ ਹੈ। ਬੰਦਾ ਹੋ ਕੇ ਜੇ ਬੰਦਗੀ ਨਾ ਕੀਤੀ, ਐਵੇਂ ਬੰਦਾ ਕਹਾਉਣ ਦਾ ਕੀ ਫਾਇਦਾ ਹੈ? ਸਾਧ ਹੋ ਕੇ ਜੇ ਚਿੱਤ ਨੂੰ ਸਾਧਿਆ ਨਾ, ਸਾਧ ਹੋ ਕੇ ਜੇ ਮਨ ਨੂੰ ਸਾਧਿਆ ਨਾ, ਐਵੇਂ ਜਟਾਂ ਵਧਾਉਣ ਦਾ ਕੀ ਫਾਇਦਾ ਹੈ? ਗੁਰਸਿੱਖ ਹੋ ਕੇ ਜੇ ਸਿੱਖੀ ਨੂੰ ਮੰਨਿਆ ਨਾ, ਐਵੇਂ ਸਿੱਖ ਕਹਾਉਣ ਦਾ ਕੀ ਫਾਇਦਾ ਹੈ? ਮਾਤਾ ਪਿਤਾ ਦੀ ਸੇਵਾ ਨਾ ਕੀਤੀ ਜਿਹਨੇ, ਮਾਤਾ ਪਿਤਾ ਦੀ ਸੇਵਾ ਨਾ ਕੀਤੀ ਜਿਹਨੇ, ਐਵੇਂ ਤੀਰਥੀ ਨਹਾਉਣ ਦਾ ਕੀ ਫਾਇਦਾ ਹੈ? ਉੱਚੇ ਵੇਖ ਕੇ ਮਹਿਲ ਅਟਾਰੀਆਂ ਨੂੰ, ਉੱਚੇ ਵੇਖ ਕੇ ਮਹਿਲ ਅਟਾਰੀਆਂ ਨੂੰ, ਕੁੱਲੀ ਆਪਣੀ ਢਾਉਣ ਦਾ ਕੀ ਫਾਇਦਾ ਹੈ? ਕੌਡੀ ਦਾਨ ਜੇ ਨਾ ਕੀਤੀ ਤਾਂ ਲੱਖਪਤੀਆ, ਇੰਨੇ ਪੈਸੇ ਕਮਾਉਣ ਦਾ ਕੀ ਫਾਇਦਾ ਹੈ? ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਮਨੁੱਖਾ ਤਨ ਦਿੰਦੇ ਨੇ ਵੀ ਭਾਈ ਨਾਮ ਜਪ, ਦਸਾਂ ਨੋਹਾਂ ਦੀ ਕਿਰਤ ਕਰ, ਬੱਚਿਆਂ ਦਾ ਵੀ ਪਾਲਣ ਪੋਸ਼ਣ ਕਰ। ਕਿਉਂ ਸਭ ਤੋਂ ਪਹਿਲਾਂ ਗੁਰੂ ਨਾਨਕ ਮਹਾਰਾਜ ਨੇ ਸਾਨੂੰ ਕਿਰਤ ਦੇ ਨਾਲ ਜੋੜਿਆ ਵੀ ਭਾਈ ਦਸਾਂ ਨੋਹਾਂ ਦੀ ਕਿਰਤ ਕਰਨੀ ਆ, ਦਸਵਾਂ ਦਸਾਂਢ ਗੁਰੂ ਘਰ ਦੇ ਵਿੱਚ ਕੱਢਣਾ, ਜਿੰਨੀ ਕੁ ਸਰਧਾ ਤੇਰੀ ਜਥਾ ਯੋਗ ਤਿਲ ਫੁੱਲ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਂ ਦਾ ਗੁਰਮੁਖ ਪਿਆਰਿਓ ਨਿਕਲ ਜਾਵੇ, ਤਿਲ ਫੁੱਲ ਸਰਧਾ ਸਮਾਨ ਦਾਨ ਹੋ ਜਾਵੇ, ਫਿਰ ਸਾਨੂੰ ਗੁਰਮੁਖ ਪਿਆਰਿਓ ਇਹ ਅਸੀਂ ਰੋਗਾਂ ਤੋਂ ਰਹਿਤ ਹੋ ਜਾਂਦੇ ਹਾਂ। ਕਿਰਪਾ ਕਰ ਦਿੰਦੇ ਨੇ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ। ਇਸ ਕਰਕੇ ਅਨੰਦਪੁਰ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਬਿਰਾਜ ਰਹੇ ਨੇ, ਸਰੀਰ ਕਰਕੇ ਸੰਗਤਾਂ ਨੂੰ ਉਪਦੇਸ਼ ਦਿੰਦੇ ਨੇ, ਨਾਮ ਬਾਣੀ ਦੇ ਨਾਲ ਜੋੜਦੇ ਨੇ। ਜਿਵੇਂ ਹੁਣ ਬਾਬਾ ਜੀ ਨੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਕੀਰਤਨ ਕੀਤਾ, ਕਥਾ ਵਿਚਾਰ ਦੇ ਨਾਲ ਜੋੜਿਆ ਹੈ। ਭਾਈ ਮਹਾ ਸਿੰਘ ਜੀ ਦਾ ਇਤਿਹਾਸ ਆਪ ਸੰਗਤਾਂ ਦੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਨੇ ਆਪਾਂ ਨੇ ਰਲ ਮਿਲ ਕੇ। ਸਿੱਖੀ ਸਿੱਖਿਆ ਗੁਰ ਵਿਚਾਰ, ਆਪਾਂ ਨੇ ਗੁਰੂ ਦੀ ਵਿਚਾਰ ਦੇ ਨਾਲ ਜੁੜਿਆ ਭਾਈ ਆਪਾਂ ਸਾਰੇ।
ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਨੇ, ਸਿਮਰਨ ਦੇ ਨਾਲ ਜੋੜਦੇ ਨੇ। ਇੱਕ ਕੋਈ ਮਹਾਂਪੁਰਸ਼ ਬ੍ਰਹਮ ਗਿਆਨੀ, ਰੱਬ ਰੰਗੀ ਰੂਹ, ਅਲਾਹੀ ਨੂਰ, ਉਹ ਵੀ ਮਹਾਰਾਜ ਦੇ ਦੀਵਾਨ ਦੇ ਵਿੱਚ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚੀ। ਭਗਵਾਂ ਭੇਸ ਪਾਇਆ ਹੋਇਆ ਮਹਾਂਪੁਰਸ਼ਾਂ ਦੇ ਨਾਮ ਰੰਗੀ ਰੂਹ, ਨਾਮ ਜਪਣ ਵਾਲੀ, ਉਹਨਾਂ ਦੇ ਕੋਲੇ ਚਾਰ ਖੰਭ ਨੇ। ਜੋ ਹਮਾਊ ਪੰਛੀ ਇੱਕ ਆਪਣੇ ਦੇਸ਼ ਦੇ ਵਿੱਚ ਆਕਾਸ਼ ਦੇ ਵਿੱਚ ਰਹਿੰਦਾ ਹੈ, ਆਕਾਸ਼ ਦੇ ਵਿੱਚ ਰਹਿੰਦਾ ਹਮਾਊ ਪੰਛੀ ਗੁਰਮੁਖ ਪਿਆਰਿਓ, ਉਹ ਆਪਣੇ ਦੇਸ਼ ਦੇ ਵਿੱਚ ਰਹਿੰਦਾ ਹੋਇਆ ਵੀ ਜਿਹੜੇ ਉਹਦੇ ਖੰਭ ਨੇ ਉਹਨਾਂ ਦੇ ਵਿੱਚ ਇੰਨੀ ਤਾਕਤ ਹੈ, ਇੰਨੀ ਖਿੱਚ ਪੈਦਾ ਕਰ ਦਿੰਦੇ ਨੇ। ਉਹ ਜਿਹੜੇ ਗੁਰਮੁਖ ਪਿਆਰਿਓ ਖੰਭ ਨੇ ਨਾ, ਉਹ ਜਿਹੜਾ ਹਮਾਊ ਪੰਛੀ ਹੈ ਉਹ ਆਪਣੇ ਵੱਲ ਨੂੰ ਖਿੱਚ ਲੈਂਦਾ ਉਹ ਖੰਭਾਂ ਨੂੰ। ਉਹਦੇ ਵਿੱਚ ਤਾਕਤ ਇੰਨੀ ਹੈ, ਖਿੱਚ ਇੰਨੀ ਹੈ ਉਹ ਪੰਛੀ ਦੇ ਵਿੱਚ, ਇੱਕ ਆਕਾਸ਼ ਦੇ ਵਿੱਚ ਰਹਿੰਦਾ। ਉਹਦੇ ਖੰਭ ਮਹਾਰਾਜ ਦੇ ਚਰਨਾਂ ਦੇ ਵਿੱਚ ਲੈ ਕੇ ਆਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਮਹਾਂਪੁਰਸ਼ੋ, ਸਾਧੂ ਸੰਤੋ, ਆ ਸੋਨੂੰ ਕੀ ਲੋੜ ਸੀ ਭੇਟਾ ਲੈ ਕੇ ਆਉਣ ਦੀ? ਮਹਾਂਪੁਰਸ਼ਾਂ ਦੇ ਤਾਂ ਜਿਹੜੇ ਦਰਸ਼ਨ ਨੇ ਉਹੀ ਭੇਟਾ ਦੇ ਰੂਪ ਹੋਇਆ ਕਰਦੇ ਨੇ। ਕਹਿੰਦੇ ਨਹੀਂ ਮਹਾਰਾਜ, ਕਿਸੇ ਵੀ ਸਤਪੁਰਸ਼ ਦੇ ਕੋਲ ਜਾਈਏ, ਰੱਬ ਦੇ ਪਿਆਰੇ ਕੋਲੇ ਜਾਈਏ, ਸਤ ਸੰਗ ਦੇ ਵਿੱਚ ਜਾਈਏ, ਗੁਰੂ ਘਰ ਦੇ ਵਿੱਚ ਜਾਈਏ, ਕਦੇ ਵੀ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਚਾਹੇ ਰਾਹ ਦੇ ਵਿੱਚੋਂ ਫੁੱਲੇ ਤੋੜ ਕੇ ਲੈ ਆਵੇ ਸਤਿਗੁਰਾਂ ਨੂੰ ਅਰਪਣ ਕਰਨ ਵਾਸਤੇ, ਭੇਟ ਕਰਨ ਵਾਸਤੇ। ਮਹਾਰਾਜ ਆ ਮੇਰੀ ਵੀ ਭੇਟ ਆ, ਆਪਦੇ ਦਰ ਤੇ ਪ੍ਰਵਾਨ ਕਰਿਓ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨੇਤਰਾਂ ਦੇ ਨਾਲ ਨੇਤਰ ਮਿਲਾਏ, ਮਹਾਰਾਜ ਖੁਸ਼ ਹੋ ਗਏ। ਹੁਣ ਆਪਸ ਦੇ ਵਿੱਚ ਤੱਕਦੇ ਨੇ, ਇੱਕ ਦੂਜੇ ਨੂੰ ਵੇਖਦੇ ਨੇ। ਜਿਵੇਂ ਗੁਰਮੁਖ ਪਿਆਰਿਓ ਮਦਾਰੀ ਦਾ ਮੰਤਰ ਮਦਾਰੀ ਤੇ ਚੱਲੇਗਾ, ਜਿਵੇਂ ਰੱਬ ਦੇ ਪਿਆਰਿਆਂ ਦੀ ਕਮਾਈ ਰੱਬ ਦੇ ਪਿਆਰੇ ਜਾਣ ਸਕਦੇ ਨੇ, ਸਾਡੇ ਵਰਗੇ ਕਲਯੁਗੀ ਜੀਵ ਨਹੀਂ ਜਾਣ ਸਕਦੇ। ਜਿਹੜੇ ਕੌਡੀਆਂ ਦੇ ਵਪਾਰੀ ਨੇ ਨਾ, ਉਹ ਲਾਲਾਂ ਦੀ ਪਛਾਣ ਨਹੀਂ ਕਰ ਸਕਦੇ। ਹੁਣ ਮਹਾਰਾਜ ਨੇ ਵੇਖਿਆ ਵੀ ਇਹ ਤਾਂ ਅਕਾਲ ਪੁਰਖ ਪਰਮੇਸ਼ਰ ਦੀ ਦਰਗਾਹੀ ਰੱਬੀ ਰੂਹ ਕੋਈ ਆਈ ਹੈ। ਹੁਣ ਗੁਰਮੁਖ ਪਿਆਰਿਓ ਦਰਸ਼ਨ ਕਰਕੇ, ਮੱਥਾ ਟੇਕ ਕੇ, ਨਮਸਕਾਰ ਕਰਕੇ ਚਲੇ ਗਏ ਬ੍ਰਹਮ ਗਿਆਨੀ। ਉਹ ਰੱਬ ਦੇ ਪਿਆਰੇ ਥੋੜੀ ਜਿਹੀ ਦੂਰ ਗਏ ਤਾਂ ਗੁਰਮੁਖ ਪਿਆਰਿਓ ਅਲੋਪ ਹੋ ਗਏ। ਜਾਂਦੇ ਸਭ ਨੇ ਦੇਖੇ ਨੇ, ਪਰ ਗੁਰਮੁਖ ਪਿਆਰਿਓ ਜਾਂਦੇ ਜਾਂਦੇ ਅਲੋਪ ਹੋ ਗਏ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਿੰਘਾਂ ਨੂੰ, ਜਦ ਦੀਵਾਨ ਦੀ ਸਮਾਪਤੀ ਹੋਈ, ਕਹਿੰਦੇ ਭਾਈ ਸਾਡੇ ਕੋਲੇ ਮਿਸਤਰੀ ਜਣਾਂ ਨੂੰ ਸੱਦੋ, ਕਾਰੀਗਰਾਂ ਨੂੰ ਸੱਦੋ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੇਵਾਦਾਰਾਂ ਨੇ ਜਿਹੜੇ ਲਵੇ ਰਹਿੰਦੇ ਸੀ, ਨੇੜੇ ਰਹਿੰਦੇ ਸੀ, ਉਹਨਾਂ ਨੇ ਉਹ ਕਾਰੀਗਰ ਸੀ ਜਿਹੜੇ ਮਿਸਤਰੀ, ਉਹਨਾਂ ਨੂੰ ਸੱਦਿਆ। ਆਏ, ਆ ਕੇ ਬੇਨਤੀ ਕਰੀ, ਮਹਾਰਾਜ ਸੱਚੇ ਪਾਤਸ਼ਾਹ ਜੀ ਕੀ ਹੁਕਮ ਹੈ? ਕਹਿੰਦੇ ਭਾਈ ਆ ਸਾਡੇ ਕੋਲੇ ਚਾਰ ਖੰਭ ਨੇ, ਇਹ ਚਾਰ ਖੰਭ ਇਹ ਸਾਡੇ ਤੀਰਾਂ ਦੇ ਨਾਲ ਟੱਚ ਕਰ ਦਿਓ, ਇਹਨਾਂ ਨੂੰ ਇਹਨਾਂ ਨੂੰ ਜੋੜ ਦਿਓ। ਇਹ ਸਾਨੂੰ ਅਸੀਂ ਆਪਦੀ ਨੂੰ ਸੱਦਿਆ ਇਸ ਬਾਰੇ, ਇਹ ਸਾਡੇ ਖੰਭ ਲੈ ਜਾਓ, ਕੱਲ ਨੂੰ ਦੀਵਾਨ ਦੇ ਸਮੇਂ ਤੁਸੀਂ ਲੈ ਕੇ ਆਉਣੇ ਨੇ, ਆਹੀ ਸਮੇਂ ਕੱਲ ਨੂੰ ਲਿਆ ਕੇ ਸਾਨੂੰ ਫੜਾ ਦਿਓ। ਸਤ ਬਚਨ ਮਹਾਰਾਜ, ਕਿਉਂ ਮਹਾਰਾਜ ਦੇ ਵੇਲੇ ਗੁਰਮੁਖ ਪਿਆਰਿਓ ਸਾਰੇ ਕਾਰੀਗਰ, ਮਿਸਤਰੀ, ਘੋੜ ਸਵਾਰੀ, ਸੰਥਿਆ ਵਾਲੇ ਜਿਹੜੇ ਪਾਠ ਸਿਖਾਉਂਦੇ ਸੀ, ਗੱਤਕਾ ਵਾਲੇ ਗੱਤਕਾ ਸਿਖਾਉਂਦੇ ਸੀ, ਬੜਾ ਆਨੰਦ ਗੁਰਮੁਖ ਪਿਆਰਿਓ ਅਨੰਦਪੁਰ ਸਾਹਿਬ ਆਨੰਦਾਂ ਦੀ ਪੁਰੀ, ਆਨੰਦ ਬੀਤਦਾ, ਆਨੰਦ ਦੇ ਵਿੱਚ ਰਹਿੰਦੇ ਸਤਿਗੁਰ ਸਦਾ ਵਾਸਤੇ। ਗੁਰਮੁਖ ਪਿਆਰਿਓ ਮੇਲੇ ਲੱਗਦੇ, ਮਹਾਰਾਜ ਸੱਚੇ ਪਾਤਸ਼ਾਹ ਖੁਸ਼ ਰਹਿੰਦੇ, ਤਾਂ ਹੀ ਅਨੰਦਪੁਰ ਸਾਹਿਬ ਆਖਿਆ ਕਿ ਉਹ ਆਨੰਦ ਮਿਲਿਆ ਮਹਾਰਾਜ ਨੂੰ, ਸਕੂਨ ਮਿਲਿਆ ਅੰਦਰ ਮਨ ਦਾ ਟਿਕਿਆ ਹੋਇਆ। ਤਾਂ ਹੁਣ ਗੁਰਮੁਖ ਪਿਆਰਿਓ ਦੂਸਰਾ ਦਿਨ ਆਇਆ, ਦੂਸਰੇ ਦਿਨ ਨਾਲ ਲਿਆ ਕੇ ਕਾਰੀਗਰਾਂ ਨੇ, ਮਿਸਤਰੀਆਂ ਨੇ ਉਹ ਤੀਰ ਤੇ ਜਿਹੜੇ ਨਾਲ ਖੰਭ ਤੇ ਅਟੈਚ ਕਰਕੇ ਲਿਆ ਕੇ ਮਹਾਰਾਜ ਨੂੰ ਚਰਨਾਂ ਦੇ ਵਿੱਚ ਅਰਪਣ ਕਰਤੇ। ਸਮਾਪਤੀ ਹੋਈ ਦੀਵਾਨ ਦੀ, ਇਕੱਠ ਵੀ ਬਹੁਤ ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ, ਸੰਗਤ ਆਉਂਦੀ ਮਹਾਰਾਜ ਦੇ ਦਰਸ਼ਨਾਂ ਵਾਸਤੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੁਣ ਸਮਾਪਤੀ ਤੋਂ ਬਾਅਦ ਬਾਚਨ ਕੀਤੇ, ਭਾਈ ਸੰਗਤ ਜੀ, ਸਾਰੀਆਂ ਸੰਗਤਾਂ ਸਾਵਧਾਨ ਹੋ ਗਈਆਂ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਖੜੇ ਹੋ ਕੇ ਉਪਦੇਸ਼ ਕਰਦੇ ਨੇ, ਪਤਾ ਨਹੀਂ ਕੀ ਬਚਨ ਕਰਨਗੇ। ਹਰ ਇੱਕ ਦੇ ਮਨ ਦੇ ਵਿੱਚ ਆਉਂਦਾ ਵੀ ਮੇਰੇ ਕੰਨਾਂ ਦੇ ਵਿੱਚ ਬਚਨ ਪੈ ਜੇ ਮਹਾਰਾਜ ਦਾ, ਕੋਈ ਬਚਨ ਕਰਨ ਮੈਂ ਪੂਰਾ ਕਰ ਸਕਾਂ, ਹਰ ਇੱਕ ਦੇ ਮਨ ਦੇ ਵਿੱਚ ਚਾਅ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਰੇ ਬਚਨ ਨੂੰ ਧਿਆਨ ਦੇ ਨਾਲ ਸੰਗਤ ਸੰਗਤ ਸੁਣਦੀ ਹੈ। ਕਹਿੰਦੇ ਭਾਈ ਆ ਅਸੀਂ ਚਾਰ ਤੀਰ ਚਾਰੇ ਆਕਾਸ਼ਾਂ ਵੱਲ ਨੂੰ ਛੱਡ ਰਹੇ ਹਾਂ, ਚਾਰੇ ਦਿਸ਼ਾ ਵੱਲ ਨੂੰ ਛੱਡ ਰਹੇ ਹਾਂ, ਜਿਹੜਾ ਵੀ ਕੋਈ ਤੀਰ ਲੈ ਕੇ ਆਵੇਗਾ, ਸਾਨੂੰ ਲਿਆ ਕੇ ਫੜਾਵੇਗਾ, ਉਹਦੇ ਤੇ ਅਸੀਂ ਬਹੁਤ ਪ੍ਰਸੰਨ ਹੋਵਾਂਗੇ, ਖੁਸ਼ ਹੋਵਾਂਗੇ। ਸਾਰਿਆਂ ਦੇ ਮਨ ਦੇ ਵਿੱਚ ਚਾਅ ਹੋ ਗਿਆ, ਹਰ ਇੱਕ ਕਹੇ ਵੀ ਮੈਨੂੰ ਮਿਲ ਜੇ ਮਹਾਰਾਜ ਦਾ ਤੀਰ, ਮੈਨੂੰ ਮਿਲ ਜੇ ਮਹਾਰਾਜ ਦਾ ਤੀਰ, ਮੈਂ ਲਿਆ ਕੇ ਮਹਾਰਾਜ ਦੇ ਚਰਨਾਂ 'ਚ ਅਰਪਣ ਕਰਾਂ। ਸਭ ਦੇ ਮਨ ਦੇ ਵਿੱਚ ਚਾਅ। ਸਾਰੀਆਂ ਸੰਗਤਾਂ ਅਨੰਦਪੁਰ ਸਾਹਿਬ ਦੇ ਆਲੇ ਦਾਲੇ ਘੇਰਾ ਪਾ ਲਿਆ ਅਨੰਦਪੁਰ ਸਾਹਿਬ ਦੇ ਕਿਲੇ ਨੂੰ। ਕੋਈ ਇੱਕ ਪਰਲਾਂਗ ਤੇ ਖੜਾ, ਕੋਈ ਦੋ ਪਰਲਾਂਗ ਤੇ ਖੜਾ, ਕੋਈ ਮੀਲ, ਕੋਈ ਦੋ ਮੀਲ। ਤਾਂ ਗੁਰਮੁਖ ਪਿਆਰੇ ਹੁਣ ਮਹਾਰਾਜ ਨੇ ਜਦ ਤੀਰ ਛੱਡੇ ਨਾ ਚਾਰੇ ਦਿਸ਼ਾ ਵੱਲ, ਪਰ ਜਾਂਦੇ ਤਾਂ ਵੇਖੇ ਨੇ ਸੰਗਤ ਨੇ, ਆਕਾਸ਼ ਵੱਲ ਨੂੰ ਚੜ੍ਹਦੇ ਤਾਂ ਵੇਖੇ ਨੇ। ਜਦ ਮਹਾਰਾਜ ਨੇ ਤੀਰ ਛੱਡੇ ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿੱਚੋਂ, ਤਾਂ ਗੁਰਮੁਖ ਪਿਆਰਿਓ ਜਦ ਸੰਗਤ ਨੂੰ ਨਾ ਉਹ ਤੀਰ ਮਿਲੇ, ਘੰਟਾ ਦੇਖਿਆ, ਦੋ ਘੰਟੇ ਦੇਖੇ, ਧਰਤੀ ਤੇ ਤਾਂ ਇੱਕ ਵੀ ਤੀਰ ਨਹੀਂ ਡਿੱਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਮੁਖ ਪਿਆਰਿਓ ਕੋਈ ਖੇਡ ਹੀ ਐਸੀ, ਇੱਕ ਟੂਕ ਮਾਤਰ ਆਧਾਰਨਾ ਦੇਣ ਵਾਸਤੇ ਮਹਾਰਾਜ ਨੇ ਸੰਗਤ ਨੂੰ ਇਹ ਗੁਰਮੁਖ ਪਿਆਰਿਓ ਬਚਨ ਕੀਤੇ ਸੀ। ਤਾਂ ਸਾਰੀ ਸੰਗਤ ਥੱਕ ਹਾਰ ਕੇ ਆ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਹੱਥ ਬੰਨੇ, ਮਹਾਰਾਜ ਜੀ ਬੇਨਤੀ ਆ ਆਪ ਜੀ ਦੇ ਚਰਨਾਂ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਤੁਹਾਨੂੰ ਤੀਰ ਲੈਣ ਵਾਸਤੇ ਭੇਜਿਆ ਸੀ ਵੀ ਸਾਡਾ ਤੀਰ ਲੈ ਕੇ ਆਇਓ ਸਾਡੇ ਕੋਲ, ਅਸੀਂ ਤੀਰ ਛੱਡ ਰਹੇ ਹਾਂ ਆਕਾਸ਼ ਵੱਲ ਨੂੰ, ਮਿਲਿਆ ਕਿਸੇ ਨੂੰ? ਨਹੀਂ ਮਹਾਰਾਜ, ਸਾਨੂੰ ਕਿਸੇ ਨੂੰ ਤੀਰ ਨਹੀਂ ਮਿਲਿਆ। ਚੜ੍ਹਦੇ ਤਾਂ ਵੇਖੇ ਨੇ ਆਕਾਸ਼ ਦੇ ਵੱਲ, ਪਰ ਧਰਤੀ ਤੇ ਡਿੱਗਦਾ ਇੱਕ ਵੀ ਨਹੀਂ ਵੇਖਿਆ। ਬੋਲੋ ਸਤਨਾਮ। ਇੱਕ ਵੀ ਨਹੀਂ ਡਿੱਗਦਾ ਦੇਖਿਆ ਧਰਤੀ ਤੇ। ਮਹਾਰਾਜ ਕਹਿੰਦੇ ਉਹਦਾ ਇੱਕ ਟੂਕ ਮਾਤਰ ਉਦਾਹਰਨਾ ਦੇਣੀ ਸੀ ਆਪ ਜੀ ਨੂੰ। ਇੱਕ ਦੇਸ਼ ਦੇ ਵਿੱਚ ਆਕਾਸ਼ ਦੇ ਵਿੱਚ ਹਮਾਊ ਪੰਛੀ ਰਹਿੰਦਾ, ਉਹਦੇ ਖੰਭ ਸੀ ਜਿਹੜੇ ਸਾਡੇ ਤੀਰਾਂ ਨਾਲ ਟੱਚ ਹੋਏ ਵੇ ਸੀ। ਭਾਈ ਆ ਗੁਰੂ ਨਾਨਕ ਬਾਣੀ ਲੈ ਕੇ ਆਏ ਸੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਦਰਗਾਹੀ ਬਾਣੀ। ਭਾਈ ਇਹ ਇੱਕ ਧਾਰਨਾ ਦੇਣ ਵਾਸਤੇ ਜਿਹਨੇ ਗੁਰੂ ਨਾਨਕ ਦੀ ਬਾਣੀ ਦਾ ਪੱਲਾ ਫੜ ਲਿਆ, ਇੱਕ ਕਿਣਕਾ ਆਪਦੇ ਮਨ ਦੇ ਵਿੱਚ ਵਸਾ ਲਿਆ ਬਾਣੀ ਦਾ ਅੱਖਰ, ਉਹਨੂੰ ਬਾਣੀ ਸੱਚਖੰਡ ਦੇ ਵਿੱਚ ਲੈ ਜੂ। ਜਿਵੇਂ ਉਹ ਖੰਭ ਹਮਾਊ ਪੰਛੀ ਦੇ ਉਹ ਚਾਰੇ ਤੀਰਾਂ ਨੂੰ ਦੇਖੋ ਕਿੱਡੇ ਨਿੱਗਰ ਤੀਰ ਤੇ ਸਾਡੇ, ਉਹਨਾਂ ਨੂੰ ਆਕਾਸ਼ ਦੇ ਵੱਲ, ਇੱਕ ਦੇਸ਼ ਦੇ ਵੱਲ, ਆਪਦੇ ਆਕਾਸ਼ ਦੇ ਵੱਲ ਲੈ ਗਏ ਉਹ ਖਿੱਚ ਕੇ। ਜੇ ਤੁਸੀਂ ਬਾਣੀ ਦਾ ਲੜ ਫੜ ਕੇ ਰੱਖੋਗੇ, ਸਤਿਗੁਰਾਂ ਦੀ ਬਾਣੀ ਤੇ ਅਮਲ ਕਰੋਗੇ, ਜਿਵੇਂ ਉਹ ਖੰਭਾਂ ਨੂੰ, ਜਿਵੇਂ ਉਹ ਤੀਰਾਂ ਨੂੰ ਖੰਭ ਲੈ ਗਏ, ਉਹ ਇਦਾਂ ਕਰਕੇ ਤੁਹਾਨੂੰ ਭਾਈ ਆ ਜਿਹੜੀ ਨਿਰੰਕਾਰ ਦੀ ਬਾਣੀ ਹੈ, ਇਹ ਤੁਹਾਨੂੰ ਸੱਚਖੰਡ ਦੇ ਵਿੱਚ ਲੈ ਜਾਵੇਗੀ। ਬੋਲੋ ਸਤਨਾਮ। ਆਓ ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਰਿਆਂ ਨੇ ਇੱਕ ਪਾਸਾ ਪਾਣੀ ਧਾਰਨਾ ਬੋਲਣੀ ਆ, ਬਹੁਤਾ ਸਮਾਂ ਨਹੀਂ ਲੈਣਾ, ਸਾਰਿਆਂ ਨੇ ਭਾਈ ਨਾਲ ਬੋਲਿਓ। ਜਿਵੇਂ ਖੰਭ ਨੇ ਤੀਰਾਂ ਨੂੰ ਲੈ ਗਏ ਚੁੱਕ ਕੇ, ਬਾਣੀ ਲੈ ਜੂ ਸੱਚਖੰਡ ਨੂੰ। ਜਿਵੇਂ ਖੰਭ ਨੇ ਤੀਰਾਂ ਨੂੰ ਲੈ ਗਏ ਚੁੱਕ ਕੇ, ਬਾਣੀ ਲੈ ਜੂ ਸੱਚਖੰਡ ਨੂੰ। ਬੋਲੋ ਭਾਈ, ਜਿਵੇਂ ਖੰਭ ਨੇ ਤੀਰਾਂ ਨੂੰ ਲੈ ਗਏ ਚੁੱਕ ਕੇ, ਬਾਣੀ ਲੈ ਜੂ ਸੱਚਖੰਡ ਨੂੰ। ਜਿਵੇਂ ਖੰਭ ਨੇ ਤੀਰਾਂ ਨੂੰ ਲੈ ਗਏ ਚੁੱਕ ਕੇ, ਬਾਣੀ ਲੈ ਜੂ ਸੱਚਖੰਡ ਨੂੰ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਬਖਾਨਾ। ਆਓ ਭਾਈ ਸਾਰੀਆਂ ਸੰਗਤਾਂ ਦਾ ਧੰਨਵਾਦ। ਸਮਾਂ ਵੀ ਹੋ ਗਿਆ ਰਹਿਰਾਸ ਸਾਹਿਬ ਜੀ ਦੇ ਪਾਠ ਦਾ। ਆਓ ਸਾਰੀਆਂ ਸੰਗਤਾਂ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ, ਜਿਨ੍ਹਾਂ ਦੀ ਨਿੱਘੀ ਗੋਦ ਦੇ ਵਿੱਚ ਬਹਿ ਕੇ ਅਸੀਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸੰਧਿਆ ਵੇਲੇ ਤੱਕ, ਇਸ ਵੇਲੇ ਤੱਕ ਆਨੰਦ ਮਾਣਦੇ ਆ ਰਹੇ ਹਾਂ। ਆਓ ਰਹਿੰਦਾ ਸਮਾਂ ਵੀ ਆਨੰਦ ਮਾਣੀਏ। ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਭਾਈ ਬੇਨਤੀ ਹੈ, ਇਸੇ ਤਰ੍ਹਾਂ ਗੁਰੂ ਘਰ ਦੇ ਨਾਲ, ਨਾਮ ਬਾਣੀ ਦੇ ਨਾਲ ਜੁੜ ਕੇ ਰਹੋ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਵੀ ਉਹ ਸੱਚਖੰਡ ਦਾ ਬੂਹਾ ਖੋਲ ਦੇਣਗੇ। ਜਿਵੇਂ ਉਹ ਤੀਰਾਂ ਨੂੰ ਖੰਭ ਲੈ ਗਏ, ਸਾਨੂੰ ਵੀ ਬਾਣੀ ਸੱਚਖੰਡ ਦੇ ਵਿੱਚ ਲੈ ਜੂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣੇ ਕਰਨੀ ਹੈ ਜੀ? ਆਪਾਂ ਕਰ ਦਿੰਦੇ ਹਾਂ ਜੀ।